ਖੇਤੀ ਮੰਡੀਕਰਨ ਨੀਤੀ ਦਾ ਖਰੜਾ ਰੱਦ।
ਇਹ ਸਦਨ ਰਾਸ਼ਟਰੀ ਖੇਤੀਬਾੜੀ ਮੰਡੀਕਰਨ ਨੀਤੀ ਦੇ ਖਰੜੇ ਨੂੰ ਰੱਦ ਕਰਦਾ ਹੈ।
ਵਿਧਾਨ ਸਭਾ ਵਿੱਚ ਬਹਿਸ ਨੇ ਟੱਪੀ ਹੱਦ।
ਪੰਜਾਬ ਦੇ ਜਿੰਨੇ ਪੀਐਸਪੀਸੀਐਲ ਦੇ ਸਰਕਲਸ ਨੇ, ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ, ਇਹ ਸਾਰੇ ਦਿੱਲੀ ਘੱਲੇ।
‘ਸਿਆਸਤ ਦਾ ਨਾ ਨੀਵਾਂ ਕਰੋ ਕੱਦ’।
ਤੁਸੀਂ ਹਰ ਗੱਲ 'ਚ ਪੰਗਾ ਲੈਂਦੇ ਹੋਗੇ। ਚੁੱਪ ਕਰਕੇ ਇੱਕ ਮਿੰਟ ਸੁਣੋ।
ਚੇਅਰ ਨੂੰ ਐਡਰੈਸ ਕਰੋ।
ਚੁੱਪ ਕਰਕੇ।
ਚੇਅਰ ਨੂੰ ਐਡਰੈਸ ਕਰੋ।
ਚੁੱਪ ਕਰਕੇ।
ਪੰਜਾਬ ਵਿਧਾਨ ਸਭਾ ਦਾ ਦੋ ਰੋਜ਼ਾ ਵਿਸ਼ੇਸ਼ ਇਜਲਾਸ ਖਤਮ ਹੋ ਗਿਆ। ਇਸ ਦੌਰਾਨ ਬਹਿਸਬਾਜ਼ੀ ਹੋਈ, ਇਲਜ਼ਾਮ ਤਰਾਸ਼ੀ ਹੋਈ ਤੇ ਇੱਕ ਅਹਿਮ ਮੁੱਦਾ ਖੇਤੀ ਮੰਡੀਕਰਨ ਨੀਤੀ ਦਾ ਖਰੜਾ, ਜਿਸ ਨੂੰ ਲੈ ਕੇ ਮੰਤਰੀ ਖੁੱਡੀਆਂ ਨੇ ਖਰੜਾ ਰੱਦ ਕਰਨ ਸੰਬੰਧੀ ਮਤਾ ਪੇਸ਼ ਕੀਤਾ।
ਪੰਜਾਬ ਸਰਕਾਰ ਪਹਿਲਾਂ ਹੀ ਇਸ ਖਰੜੇ ਨਾਲ ਆਪਣੀ ਅਸਹਿਮਤੀ ਜ਼ਾਹਰ ਕਰ ਚੁੱਕੀ ਹੈ। ਇਹ ਸਦਨ ਰਾਸ਼ਟਰੀ ਖੇਤੀਬਾੜੀ ਮੰਡੀਕਰਨ ਨੀਤੀ ਦੇ ਖਰੜੇ ਨੂੰ ਰੱਦ ਕਰਦਾ ਹੈ। ਪੰਜਾਬ ਸਰਕਾਰ ਇਸ ਮੁੱਦੇ ਤੇ ਦ੍ਰਿੜ ਮਜ਼ਬੂਤ ਸਿਧਾਂਤਾਂ ਦੇ ਆਧਾਰ ਸਪਸ਼ਟ ਭੂਮਿਕਾ ਰੱਖੇ ਤਾਂ ਜੋ ਰਾਜ ਵਿੱਚ ਵਿਕਸਤ ਏ ਪੀ ਐਮ ਸੀ ਮੰਡੀਆਂ ਦੀ ਰੱਖਿਆ ਤੇ ਢਾਂਚਾ ਮਜ਼ਬੂਤ ਹੋ ਸਕੇ। ਇਹ ਸਦਨ ਇਹ ਵੀ ਸਿਫਾਰਸ਼ ਕਰਦਾ ਹੈ ਕਿ ਇਹ ਮੁੱਦਾ ਭਾਰਤ ਸਰਕਾਰ ਨਾਲ ਵੀ ਉਠਾਇਆ ਜਾਵੇ ਤਾਂ ਜੋ ਰਾਜਾਂ ਦੇ ਵਿਧਾਨਕ ਖੇਤਰ ਵਿੱਚ ਕੋਈ ਹੋਰ ਦਖਲਅੰਦਾਜ਼ੀ ਨਾ ਹੋ ਸਕੇ।
ਤੇ ਫਿਰ ਸਰਬਸੰਮਤੀ ਨਾਲ ਇਸ ਖਰੜੇ ਨੂੰ ਰੱਦ ਕਰ ਦਿੱਤਾ ਗਿਆ। ਨਾਲ ਹੀ ਸੀਐਮ ਮਾਨ ਨੇ ਇਸ ਤੇ ਕਿਹਾ ਕਿ ਕੇਂਦਰ ਸਰਕਾਰ ਰੱਦ ਕੀਤੇ ਖੇਤੀ ਕਾਨੂੰਨਾਂ ਨੂੰ ਵਾਪਸ ਲਿਆਉਣ ਦੀ ਤਿਆਰੀ ਵਿੱਚ ਹੈ।
ਸਰਕਾਰ ਪਹਿਲਾਂ ਹੀ ਇਸ ਖਰੜੇ ਨਾਲ ਆਪਣੀ ਅਸਹਿਮਤੀ ਜ਼ਾਹਰ ਕਰ ਚੁੱਕੀ ਹੈ। ਇਹ ਸਦਨ ਰਾਸ਼ਟਰੀ ਖੇਤੀਬਾੜੀ ਮੰਡੀਕਰਨ ਨੀਤੀ ਦੇ ਖਰੜੇ ਨੂੰ ਰੱਦ ਕਰਦਾ ਹੈ। ਇਹ ਸਦਨ ਪੰਜਾਬ ਸਰਕਾਰ ਨੂੰ ਸਿਫਾਰਿਸ਼ ਕਰਦਾ ਹੈ ਕਿ ਪੰਜਾਬ ਸਰਕਾਰ ਇਸ ਮੁੱਦੇ ਤੇ ਦ੍ਰਿੜ ਅਤੇ ਮਜ਼ਬੂਤ ਸਿਧਾਂਤਾਂ ਤੇ ਆਧਾਰਿਤ ਸਪਸ਼ਟ ਭੂਮਿਕਾ ਰੱਖੇ ਤਾਂ ਜੋ ਰਾਜ ਵਿੱਚ ਵਿਕਸਿਤ ਏ ਪੀ ਐਮ ਸੀ ਮੰਡੀਆਂ ਦੀ ਰੱਖਿਆ ਅਤੇ ਢਾਂਚਾ ਮਜ਼ਬੂਤ ਹੋ ਸਕੇ। ਇਹ ਸਦਨ ਇਹ ਵੀ ਸਿਫਾਰਿਸ਼ ਕਰਦਾ ਹੈ ਕਿ ਇਹ ਮੁੱਦਾ ਭਾਰਤ ਸਰਕਾਰ ਨਾਲ ਵੀ ਉਠਾਇਆ ਜਾਵੇ ਤਾਂ ਜੋ ਰਾਜਾਂ ਦੇ ਵਿਧਾਨਕ ਖੇਤਰ ਵਿੱਚ ਕੋਈ ਹੋਰ ਦਖਲ ਅੰਦਾਜ਼ੀ ਨਾ ਹੋਵੇ।
ਜਿਸ ਮਤੇ ਨੂੰ ਮਾਨਯੋਗ ਖੇਤੀ ਮੰਤਰੀ ਸਾਹਿਬ ਲੈ ਕੇ ਆਏ ਹੈ, ਅਸੀਂ ਇਹਦਾ ਪਹਿਲਾਂ ਹੀ ਲਿਖਤੀ ਵਿਰੋਧ ਕਰ ਚੁੱਕੇ ਹਾਂ। ਸਾਡੇ ਕੋਲੇ ਇੱਕ ਚਿੱਠੀ ਆਈ ਸੀ ਗਵਰਨਮੈਂਟ ਦੀ ਕਿ ਤੁਸੀਂ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਇਹਦੇ ਬਾਰੇ ਦੱਸੋ, ਇਹਦੇ ਬਾਰੇ ਆਪਣੇ ਵਿਚਾਰ ਦਿਓ। ਅਸੀਂ ਉਹ ਵਿਚਾਰ ਵੀ ਡਿਟੇਲ 'ਚ ਦਿੱਤੇ ਕਿ ਅਸੀਂ ਮੁੱਢੋਂ ਜਿਹਨੂੰ ਕਹਿੰਦੇ ਆਪਾਂ ਇਸ ਤੁਹਾਡੇ ਜਿਹੜੇ ਮਤੇ ਨੂੰ ਰੱਦ ਕਰਦੇ ਹਾਂ, ਕਿਉਂਕਿ ਇਹਦੇ ਨਾਲ ਤੁਸੀਂ ਕੁਝ ਨਹੀਂ ਬਦਲ ਰਹੇ। ਬਸ ਉਹੀ ਜਿਹੜੇ ਕਾਲੇ ਕਾਨੂੰਨ ਨੇ, ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਥੋੜਾ ਜਿਹਾ ਲਫ਼ਜ਼ਾਂ ਦਾ ਹੇਰ-ਫੇਰ ਕਰਕੇ ਫਿਰ ਦੁਬਾਰਾ ਵਾਪਸ ਲੈ ਕੇ ਆ ਰਹੇ ਹੋ।
ਸੀਐਮ ਨੇ ਕਾਂਗਰਸੀਆਂ ਤੇ ਵੀ ਤੰਜ ਕਸੇ। ਖੈਰ, ਇਹ ਤਾਂ ਮਾਨ ਸਾਹਿਬ ਹਰ ਵਾਰ ਹੀ ਕਰਦੇ ਨੇ, ਪਰ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਵਿਧਾਨ ਸਭਾ ਦੇ ਅੰਦਰ ਜ਼ਬਰਦਸਤ ਹੰਗਾਮਾ ਵੀ ਹੋਇਆ ਅਤੇ ਇਸ ਹੰਗਾਮੇ ਦੀ ਵਜ੍ਹਾ ਬਣਿਆ ਪੀਐਸਪੀਸੀਐਲ ਦੇ ਮੁਲਾਜ਼ਮਾਂ ਕੋਲੋਂ ਪਾਰਟੀ ਫੰਡ। ਪ੍ਰਤਾਪ ਬਾਜਵਾ ਨੇ ਇਲਜ਼ਾਮ ਬਿਜਲੀ ਮੰਤਰੀ ਹਰਭਜਨ ਈਟੀਓ ਤੇ ਲਗਾਏ, ਕਿਉਂਕਿ ਉਹਨਾਂ ਮੁਤਾਬਿਕ ਫੜੇ ਗਏ ਸ਼ਖਸ ਨੇ ਮੰਤਰੀ ਦਾ ਵੀ ਨਾਮ ਲਿਆ ਸੀ। ਮੰਤਰੀ ਈਟੀਓ ਦਾ ਨਾਮ ਲੈਣ ਦੀ ਦੇਰ ਸੀ ਤਾਂ ਮੰਤਰੀ ਸਾਹਿਬ ਨੇ ਵੀ ਬਾਜਵਾ ਤੇ ਪਲਟਵਾਰ ਕਰਦਿਆਂ ਪੁੱਛਿਆ, ਤੁਸੀਂ ਮੇਰਾ ਨਾਮ ਕਿਵੇਂ ਲਿਆ? ਨਾਲ ਹੀ ਮੰਤਰੀ ਹਰਪਾਲ ਚੀਮਾ ਨੇ ਵੀ ਬਾਜਵਾ ਸਾਹਿਬ ਤੇ ਨਿਸ਼ਾਨੇ ਸਾਧੇ, ਨਾਲ ਹੀ ਪੁੱਛਿਆ ਕਿ ਮੁਲਾਜ਼ਮ ਵਿਜੀਲੈਂਸ ਕੋਲ ਕਿਉਂ ਨਹੀਂ ਗਏ।
ਪੰਜਾਬ ਦੇ ਜਿੰਨੇ ਪੀਐਸਪੀਸੀਐਲ ਦੇ ਸਰਕਲਸ ਨੇ, ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ, ਇਹ ਸਾਰੇ ਦਿੱਲੀ ਕੱਲੇ।
ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ, ਇਹ ਕਲੀਅਰ ਕਰ ਦੇਣ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ। ਉਨਤਾਲੀ ਉਨਤਾਲੀ ਐਸੋਸੀਏਸ਼ਨ ਨੇ ਬਿਜਲੀ ਬੋਰਡ ਬਿਜਲੀ ਬੋਰਡ ਚ ਉਨਤਾਲੀ ਐਸੋਸੀਏਸ਼ਨ, ਉਨਤਾਲੀ ਐਸੋਸੀਏਸ਼ਨ।
ਬਾਜਵਾ ਜੀ, ਇੱਕ ਮਿੰਟ, ਇੱਕ ਮਿੰਟ, ਮੰਤਰੀ ਜੀ, ਇੱਕ ਮਿੰਟ।
ਮੇਰੀ ਗੱਲ ਸੁਣੋ, ਕਿਸ ਤਰ੍ਹਾਂ ਨਾ ਆਤਾ?
ਤੁਸੀਂ ਹਰ ਗੱਲ 'ਚ ਪੰਗਾ ਲੈਂਦੇ ਹੋਗੇ। ਚੁੱਪ ਕਰਕੇ ਇੱਕ ਮਿੰਟ ਸੁਣੋ, ਸੁਣੋ ਇੱਕ ਮਿੰਟ ਚੁੱਪ ਕਰਕੇ।
ਚੇਅਰ ਨੂੰ ਐਡਰੈਸ ਕਰੋ।
ਵਿਧਾਨ ਸਭਾ ਦਾ ਦੋ ਰੋਜ਼ਾ ਸੈਸ਼ਨ ਖਤਮ ਹੋ ਗਿਆ, ਪਰ ਦੋਵੇਂ ਦਿਨ ਹੰਗਾਮਾ ਭਰਪੂਰ ਰਹੇ। ਸੀਐਮ ਸਾਹਿਬ ਆਖਰੀ ਦਿਨ ਕਰੀਬ ਘੰਟੇ ਕੁ ਲਈ ਵਿਧਾਨ ਸਭਾ ਪਹੁੰਚੇ। ਇਸ ਵਾਰ ਵੀ ਉਹ ਕਾਲੀ ਐਨਕ ਲਗਾ ਕੇ ਆਏ। ਸੀਐਮ ਸਾਹਿਬ ਤਾਂ ਐਨਕ ਲਗਾਉਣ ਦੀ ਵਜ੍ਹਾ ਅੱਖਾਂ ਵਿੱਚ ਇਨਫੈਕਸ਼ਨ ਦੱਸ ਰਹੇ ਨੇ, ਪਰ ਵਿਰੋਧੀਆਂ ਦਾ ਕਹਿਣਾ ਕੁਝ ਹੋਰ ਹੀ ਹੈ। ਖੈਰ, ਐਨਕ ਤਾਂ ਪੰਜਾਬ ਦਾ ਮੁੱਦਾ ਨਹੀਂ। ਸੀਐਮ ਸਾਹਿਬ ਵੀ ਕਹਿ ਰਹੇ ਸਨ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਹੈ। ਹਾਲਾਂਕਿ ਉਹਨਾਂ ਦੀ ਸਪੀਚ ਦੌਰਾਨ ਪੰਜਾਬ ਦੀ ਗੱਲ ਘੱਟ ਤੇ ਵਿਰੋਧੀਆਂ ਤੇ ਤੰਜ ਜ਼ਿਆਦਾ ਸਨ। ਬਾਕੀ ਸਿਆਣੇ ਕਹਿੰਦੇ ਨੇ, ਢਿੱਡ ਤੇ ਫਟਕੜੀ ਰੱਖ ਕੇ ਧਰਨ ਨਹੀਂ ਨਿਕਲਦੀ ਹੁੰਦੀ। ਚੰਡੀਗੜ੍ਹ ਤੋਂ ਰਵਿੰਦਰ ਮੀਤ, PTC News.